ਲੈ ਅੱਜ ਦੁਬਾਰੇ ਪੁੱਛ ਕੇ ਆਉਣੀ ਹੈਗੀ, ਨਹੀਂ ਐਂ ਕਹੂਗਾ ਬੁੜਾ ਜਿਹਾ ਤਾਂ ਵੀ ਰੋਜ਼ ਹੀ ਆ ਜਾਂਦੀ ਹੈਗੀ। ਊਂ ਤਾਂ ਫਿਰ ਵੀ ਚੰਗਾ ਹੀ ਹੈਗਾ ਜਿਹੜਾ ਰੋਜ਼ ਕੱਪੜੇ ਧੋਣ ਦੇ ਦਿੰਦਾ ਮਸ਼ੀਨ 'ਚ। ਮੈਨੂੰ ਤਾਂ ਸੁੱਖ ਹੀ ਪੈ ਗਿਆ ਨਾ ਪੁੱਤਾਂ ਦੀ ਮਸ਼ੀਨ ਦਾ। ਆ ਇੱਕ ਮੇਰੇ ਘਰ ਵਾਲਾ ਗਾ, ਇਹਨੂੰ ਕਹਿ ਦਿੰਦੀ ਮਸ਼ੀਨ ਲਿਆ ਦੇ, ਕੋਈ ਚੱਲਦੀ ਕੋਈ ਲਿਆ ਦੇ, ਇਹ ਤਾਂ ਗੱਲ ਹੀ ਨਹੀਂ ਸੁਣਦਾ ਹੈਗਾ। ਐਂ ਕਰਦੀ ਹੈਗੀ, ਬੁੜੇ ਜਿਹੇ ਨੂੰ ਕਹਿੰਦੀ ਆ ਤੇਰੀ ਮਸ਼ੀਨ ਜੀ ਹੀ ਦੇ ਦੇ, ਮੈਂ ਤਾਂ ਘਰ ਹੀ ਲੈ ਜਾਂਦੀ ਹੈਗੀ। ਚੱਲ ਅੱਜ ਪੁੱਛ ਆਉਣੀ ਆ ਕਿਰਨ ਦੁਬਾਰੇ ਧੋ ਲਿਓ।
ਅੱਜ ਕਿਵੇਂ ਜੇ ਆਉਂਦੀ ਏ, ਰੋਜ਼ ਹੀ ਜੇ ਆ ਜਾਂਦੀ ਏ ਯਾਰ।
ਬਾਬਾ ਬਾਹਰ ਹੀ ਬੈਠਾ ਸੀਗਾ ਕਿਉਂ?
ਬਾਬਾ ਤਾਂ ਅੰਦਰ ਵਗ ਜਾਂਦਾ।
ਨਾ ਮੈਂ ਤਾਂ ਕੰਮ ਆਈ ਸੀਗੀ ਥੋੜਾ ਜਿਹਾ ਤੁਹਾਡੇ ਕੋਲੇ।
ਹਾਂ।
ਉਹ ਸੀ ਨ- ਅਹ ਮੋਟੇ ਕੱਪੜੇ ਜੇ ਧੋਣੇ ਸੀ ਰਜਾਈਆਂ ਦੇ ਗਲਾਫ ਜੇ ਜੇ ਮਸ਼ੀਨ 'ਚ ਧੋ ਕੇ ਲੈ ਜਾ।
ਨਾ ਤੇਰੇ ਮੁੱਕੀ ਨਹੀਂ ਹਲੇ ਮੋਟੇ ਕੱਪੜੇ, ਮਹੀਨਾ ਹੋ ਗਿਆ ਧੋਂਦੀ ਨੂੰ।
ਲੈ ਤਿੰਨ ਮਹੀਨੇ ਚਾਰ ਮਹੀਨੇ ਤਾਂ ਸਿਆਲ ਰਹਿੰਦਾ, ਮਹੀਨੇ 'ਚ ਕੱਪੜੇ ਕਿਵੇਂ ਨਿਬੜ ਜਾਣਗੇ ਭਲਾ? ਤੂੰ ਤਾਂ ਆਪ ਹੱਦ ਕਰਦਾ ਬਾਬਾ।
ਇੰਨੇ ਕਿੰਨੇ ਕੁ ਕੱਪੜੇ ਆ ਤੇਰੇ?
ਰੋਜ਼ ਤਾਂ ਧੋਣ ਵਾਲੇ ਹੋ ਜਾਂਦੇ ਹੈਗੇ ਕੱਪੜੇ, ਹੁਣ ਕਰੀਏ ਕੀ?
ਉਹ ਤਾਂ ਹੱਥਾਂ ਨਾਲ ਧੋ ਲਿਆ ਕਰ, ਮਾੜੀ ਮੋਟੀ ਪੱਤ ਫਿੱਟ ਫੁੱਟ ਰਹੇਗੀ। ਮਸ਼ੀਨ ਦਾ ਲਾਹੀ ਲੈ ਲਿਆ ਤੈਂ ਤਾਂ ਹੈ ਤਾਂ ਤਾਂ ਬਿਮਾਰ ਹੋ ਜਾਣੇ ਹੋਗੇ।
ਫੇਰ ਕੀ ਤੇਰੀ ਘਸਦੀ ਹੈਗੀ ਮਸ਼ੀਨ?
ਤੂੰ ਘਸਦੀ ਐ ਜੇ ਧੋ ਲਿਆ ਕਰੇ ਆਪੀ।
ਹੱਥ ਦੁਖਣ ਲੱਗ ਜਾਂਦੇ ਆ, ਬਾਹਾਂ ਦੁਖਣ ਲੱਗ ਜਾਂਦੀਆਂ ਹੀ ਆ।
ਬਸ ਕੁਛ ਨਹੀਂ ਹੈਗਾ, ਕੱਖ ਨਹੀਂ ਹੈਗਾ।
ਫੇਰ ਕੀ ਹੋ ਗਿਆ? ਇੰਨਾ ਚੰਗਾ ਗਾ ਤੂੰ ਜਵਾਬ ਨਾ ਦਿਆ ਕਰੇ।
ਖੁਰਾਕ ਖਰੂਕ ਖਾ ਲਿਆ ਕਰੋ।
ਖੁਰਾਕਾਂ ਖਾਣ ਨੂੰ ਦੇਖ ਜਿਵੇਂ ਸ਼ਰਮ ਤਾਂ ਆਉਂਦੀ ਨਹੀਂ ਹੈਗੀ। ਰੋਟੀ ਕਰਨੀ ਮੈਂ ਤਾਂ ਭੁੱਖੀ ਬੈਠੀ ਰਹਿੰਦੀ ਆ ਕਿਸੇ ਵੇਲੇ ਮੈਂ। ਧੇਲੇ ਦਾ ਨੀ ਕੰਮ ਕਰਦਾ ਮੇਰੇ ਘਰ ਵਾਲਾ ਤਾਂ ਦੱਸ ਮੈਂ ਕੀ ਕਰਾਂ।
ਤੇ ਵਿਆਹ ਚੱਜ ਦੇ ਥਾਂ ਕਰਾਉਣਾ ਸੀਗਾ ਕੋਈ।
ਵਿਆਹ ਨੂੰ ਮੈਂ ਕਿਹੜਾ ਕੋਈ ਨਿਕਲ ਕੇ ਆਈ ਹੈਗੀ ਇਹਦੇ ਚੱਜ ਦੇ ਥਾਂ ਕਰਾਉਣ ਨੂੰ। ਹਾਂ ਵੀ ਮੈਂ ਭੱਜ ਕੇ ਆ ਗਈ, ਮਾਂ ਬਾਪ ਨੇ ਕਰਤਾ ਆ ਗਈ ਚੁੱਪ ਕਰਕੇ।
ਫਿਰ ਤੇਰੇ ਮਾਂ ਪਿਓ ਨੂੰ ਚਾਹੀਦਾ ਸੀ ਕਿਸੇ ਚੱਜ ਦੇ ਥਾਂ ਕਰਨ ਪਈ।
ਫਿਰ ਉਹਨਾਂ ਨੇ ਨੀ ਜਦੋਂ ਸੋਚੀ, ਹੁਣ ਦੱਸ ਮੈਂ ਕੀ ਕਰਾਂ? ਮੇਰੇ ਤਾਂ ਹੁਣ ਗਲ ਪਿਆ ਢੋਲ ਵਜਾਉਣਾ ਹੀ ਪਊ।
ਤੇ ਤੂੰ ਕਿਉਂ ਸੋਚਦੀ ਐ? ਕੋਈ ਛੈਣਾ ਛੂਣਾ ਵਜਾ ਲਾ ਆਸੇ ਪਾਸਿਓਂ ਲੈ ਕੇ।
ਆਸੇ ਪਾਸਾ ਛੈਣੇ ਵਜਾਉਣੇ ਕਿਹੜਾ ਸੌਖੇ ਪਏ ਨੇ ਕਿ ਜ਼ਰੂਰੀ ਆ ਕੋਈ?
ਜ਼ਰੂਰੀ ਉਹੀ ਢੋਲ ਵਜਾਉਣਾ ਹੈ? ਹੂੰ ਹਾਂ, ਬੇਲੀ ਐਤਕੀ ਬੇਲੀ ਵਾਲਾ ਆ ਗਿਆ।
ਤੂੰ ਐਂ ਦੱਸ ਮਸ਼ੀਨ ਵਿਹਲੀ ਐ? ਹਾਏ ਹਾਏ, ਕਿਉਂ ਬਹਾਨੇ ਜਿਹਾ ਕੀ ਆ ਤੇਰੇ ਕੋਲ?
ਹੈਂ, ਦਸ ਹਜ਼ਾਰ ਦਸ ਹਜ਼ਾਰ ਆ ਗਿਆ।
ਅੱਛਾ ਚੱਲ ਕੋਈ ਨੀ। ਕਿਉਂ ਬਈ- ਨਹੀਂ ਆਈ ਕਹਿੰਦੀ ਸੀ
ਕਹਿੰਦੀ ਕੀ ਹੈ ਤੇਰੇ ਲਵੇ? ਚਾਰ ਮੋਟਰਾਂ ਇਕੱਠੀਆਂ ਚੱਲਦੀਆਂ ਨੇ।
ਦੋ ਹੁੰਦੀਆਂ ਮੋਟਰਾਂ ਉਹਦੇ।
ਟੋਕੇ ਵਾਲੀ ਹੈਂ, ਉਹ ਜਿਹੜੇ ਅੰਦਰੋਂ ਪਾਣੀ ਕੱਢਦੀ ਐ, ਫਿਰ ਟੂਟੀ ਵਾਲੀ, ਫਿਰ ਮਸ਼ੀਨ ਵਾਲੀ, ਫਰਿੱਜ ਵਾਲੀ, ਏਸੀ ਵਾਲੀ, ਕਿੰਨੀਆਂ ਮੋਟਰਾਂ ਹੋ ਗਈਆਂ।
ਅੱਛਾ ਟੂਟੀ ਵਾਲੀ। ਹੈ ਸਿਆਲ 'ਚ ਏਸੀ ਬਾਬਾ ਪੁੰਗੜ ਜਾਂਗਾ ਰਹਿਣ ਦੇ, ਜਮਾ ਸੁੰਗੜ ਜਾਂਗਾ ਏਸੀ ਛੱਡ ਕੇ।
ਖਰਾਬ ਹੋ ਜਾਂਦਾ, ਉਹ ਕਮਰਾ ਠੰਡਾ ਕਰਨਾ ਪੈਂਦਾ ਗਾ, ਗਰਮੀ ਬਾਹਲੀ ਆਉਂਦੀ ਆ ਮੈਨੂੰ ਤਾਂ।
ਚੱਲ ਤੂੰ ਤਾਂ ਗੱਲਾਂ ਹੀ ਬਾਹਲੀਆਂ ਮਾਰਦਾ, ਇੱਕ ਤਾਂ ਮੇਰਾ ਜੀ ਲੱਗ ਜਾਂਦਾ ਜਦੋਂ ਤੇਰੇ ਕੋਲੇ ਆ ਜਾਂਦੀਆਂ ਗੱਲਾਂ ਹੀ ਇਹੋ ਜਿਹੀਆਂ ਸੁਣਾਉਣਾ।
ਹਾਂ, ਇੱਥੇ ਹੀ ਰਹਿ ਪਿਆ ਕਰ।
ਲੈ ਇੱਥੇ ਰਹਿ ਪਿਆ ਕਰ, ਮਾਰ ਕੇ ਦੱਬ ਦੂਗਾ ਮੈਨੂੰ ਜਦੋਂ ਆਥਣ ਨੂੰ ਘਰੇ ਗਈ ਮੈਂ।
ਤੂੰ ਦੱਬ ਦੇ।
ਐਂ ਦੱਬਣੇ ਸੌਖੇ ਪਏ ਨੇ ਕਿ ਘਰ ਵਾਲਾ ਉਹ ਮੇਰੇ ਹੈਂ ਕਹਿਤਾ ਤੂੰ ਤਾਂ ਮੂੰਹ ਚੱਕ ਕੇ ਤੂੰ ਦੱਬ ਦੇ, ਤੈਨੂੰ ਨਾ ਕਿਸੇ ਨੇ ਦੱਬਿਆ।
ਫਿਰ ਉਹ ਵੀ ਤਾਂ ਦੱਬੂਗੀ।
ਜੇ ਮੈਂ ਕੋਈ ਗਲਤੀ ਕਰੂੰਗੀ ਤਾਂ ਦੱਬੂਗਾ ਹੀ, ਹੱਕ ਹੀ ਬਣਦਾ ਉਹਦਾ। ਹੁਣ ਕਿਤੇ ਤਾਂ ਮੈਂ ਕੰਮ ਧੰਦੇ ਆਈ ਆਂ, ਕੱਪੜੇ ਚਾਰ ਧੋ ਕੇ ਮੈਂ ਮੁੜ ਜੂੰਗੀ।
ਬਾਣੀ ਮਾਂ ਦੀ ਇਹ ਸ਼ੇਰਨੀ ਏ, ਉਹ ਨੀ ਕੁਛ ਕਹਿੰਦਾ ਹੈ ਤੈਨੂੰ।
ਕਿਉਂ ਲੈ ਅਸ ਗੁਆਂਢ ਚ ਵੀ ਜਾਣਾ ਨਹੀਂ ਹੁੰਦਾਗਾ, ਫਿਰ ਇਹਦੇ ਨਾਲ ਕੀ ਹੋ ਜਾਂਦਾਗਾ ਫਿਰ?
ਮੈਨੂੰ ਤਾਂ ਤੂੰ ਘਰੇ ਨਹੀਂ ਵੜਨ ਦਿੰਦੀ।
ਨਾ ਆ ਜਾ ਕਰ ਹੁਣ, ਮੈਂ ਕਿਹੜਾ ਕਦੇ ਐਂ ਕਿਹਾਗਾ।
ਆ ਹੁਣ ਆ ਜਾ ਕਰ, ਰੋਜ਼ ਤਾਂ ਆਉਣਾਗਾ, ਬਾਹਰ ਕੀ ਮੋੜ ਜਾਣੀ ਹੈਗੀ।
ਪਹਿਲਾਂ ਆਪਣੀ ਜਾਣ ਜਾਣ ਪਛਾਣ ਹੀ ਨਹੀਂ ਸੀਗੀ ਪਹਿਲਾਂ ਆਪਣੀ।
ਹਲੇ ਜਾਣ ਪਛਾਣ ਹੀ ਨਹੀਂ ਹੋਈ ਹੈਗੀ।
ਉਹ ਹੁਣ ਜਦੋਂ ਦੀ ਮੈਂ ਤੁਹਾਡੇ ਘਰੇ ਆਉਣ ਲੱਗੀ ਆਂ, ਹੁਣ ਮੈਨੂੰ
ਹੈਂ, ਕੱਲਾ ਕੱਲਾ ਮੇਰੀ ਮਸ਼ੀਨ ਦਾ ਪੁਰਜਾ ਹੈਗਾ ਸੀਗਾ, ਹਲੇ ਤੇਰੀ ਜਾਣ ਪਛਾਣ ਹੀ ਨਹੀਂ ਹੋਈ।
ਫੇਰ ਕੀ ਆ, ਤੇਰੇ ਕੋਲ ਉਹ ਵਾਧੂ ਪੈਸੇ, ਨਵੀਂ ਚੱਕ ਲਈ।
ਆਏ ਲੈ, ਆਏ ਮੈਂ ਲੋਕਾਂ ਨੂੰ ਵੰਡਣੇ ਆ ਹੈਂ,
ਨਹੀਂ ਮਸ਼ੀਨ ਨਵੀਂ ਲੈ ਆਈ।
ਲੈ ਫਿਰ ਲੋਕਾਂ ਨੂੰ ਵੰਡਣੇ ਆ, ਲੋਕਾਂ ਵਾਸਤੇ ਲਿਆਵਾਂ ਮੈਂ।
ਲੈ ਤੇਰੇ ਵੀ ਤਾਂ ਕੱਪੜੇ ਧੋ ਕੇ ਜਾਨੀ ਹੁੰਨੀ ਆ ਕਿ ਕੋਈ ਗੱਲ ਨਹੀਂ। ਅੱਜ ਮੈਂ
ਕੁੜਤਾ ਚਾਦਰਾ ਇੱਕ ਹੁੰਦਾਗਾ, ਉਹ ਤਾਂ ਨਾ ਧੋਤਾ ਦਸ ਵੀਹ ਦਿਨਾਂ ਬਾਅਦ ਮੈਂ ਊਂ ਧੋਣਾਗਾ।
ਕਿਉਂ ਰਜਾਈ ਨਹੀਂ ਧਵਾਉਣੀ ਹੈਗੀ ਤੂੰ, ਗਲਾਫ ਨਹੀਂ ਧਵਾਉਣੇ ਉਹਦੇ, ਮੰਜੇ ਦੇ ਬੈੱਡਾਂ ਦੀ ਚਾਦਰ ਨਹੀਂ ਧਵਾਉਣੀ?
ਨਾ ਮੈਂ ਤਾਂ ਸੈਂਟ ਸੁੰਟ ਜੀ ਛਿੜਕ ਲੂੰਗਾ ਕੋਈ, ਮੈਂ ਨਹੀਂ ਧੋਂਦਾ ਹੈਗਾ।
ਚੰਗਾ ਕੋਈ ਹੁਣ ਮੈਨੂੰ ਕਹੀ ਵੀ ਨਾ। ਤੇ ਅੱਜ ਤਾਂ ਮੈਂ ਧੋ ਕੇ ਲੈ ਕੇ ਜਾਊਂਗੀ, ਹੁਣ ਤਾਂ ਮੈਂ ਪੁੱਛਣ ਆ ਹੀ ਗਈ।
ਆਹ ਧੱਕਾ ਤੇਰਾ ਬੜਾ, ਤੂੰ ਆਪ ਤਾਂ ਕੁਛ ਦਿੰਦੀ ਨਹੀਂ ਹੈਗੀ, ਕੁਛ ਦੇ ਦੂ ਦੇ ਮੈਨੂੰ, ਕੋਈ ਬੈਲ ਬੋਲੀ ਦੇ ਦੇ,
ਕਿਆ ਧੱਕਾ ਸਮਝ ਲੈ ਕੁਛ ਮਰ। ਮੈਂ ਕੀ ਦੇ ਦਾਂ, ਮੇਰੇ ਘਰੇ ਹੈ ਕੀ? ਕੁਛ ਨਹੀਂ ਹੈਗਾ ਮੇਰੇ ਕੋਲੇ ਦੇਣ ਨੂੰ।
ਕੁਛ ਹੋਰ ਦੇ ਦੇ,
ਹੋਰ ਮੈਂ ਦੇਖ ਕੰਮ ਧੰਦਾ ਤਾਂ ਪਹਿਲੀ ਨਹੀਂ ਸੱਜਰਾ ਉਹ ਕੋਈ ਕਰਦਾ ਹੈਗਾ, ਕਿੱਥੋਂ ਮੇਰੇ ਕੋਲੇ ਕੀ ਆ?
ਤੂੰ ਦੇ ਦੇ,
ਆਏ ਹਾਏ ਮੁੱਲ ਦੇ ਕਾਂਟੇ ਆ ਮੇਰੇ ਕੋਲੇ, ਮੁੱਲ ਦੀਆਂ ਚੂੜੀਆਂ ਗੀ, ਇਹਨਾਂ ਤੋਂ ਤੂੰ ਕੀ ਕਰਾਵੇਂਗਾ? ਤੈਨੂੰ ਲਾ ਕੇ ਫੜਾ ਦਾਂ ਮੈਂ?
ਜਿਹੜੀ ਆਪਦੀ ਚੀਜ਼ ਆ ਉਹ ਦੇ ਦੇ।
ਆਪ ਤੇ ਕੋਈ ਕਹਿਣੀ ਆ ਫਿਰ ਮੇਰੇ ਕੋਲੇ ਕੀ ਆ? ਕੱਪੜੇ ਆ ਪਾਏ ਹੋਏ ਮੇਰੇ ਕੋਲੇ, ਦੱਸ ਹੁਣ ਤੈਨੂੰ ਮੈਂ ਕੱਪੜੇ ਨਾ ਲਾ ਕੇ ਦੇ ਦਾਂ ਸੂਟ ਬੁੜੀਆਂ ਵਾਲਾ?
ਸਾਰਾ ਕੁਛ ਤਾਂ ਹੈ ਹੈਗਾ ਸਰ। ਉਹ ਮੈਂ ਤੇ ਮੇਰੇ ਮੂੰਹ ਚੋਂ ਭਾਈ ਹੋਰ ਕੁਛ ਨਿਕਲ ਗਿਆ ਸੀ, ਗਾਲ ਨਿਕਲ ਗਈ ਸੀ ਕਸੂਤੀ, ਫਿਰ ਤੂੰ ਮੋਟਾ ਜਿਹਾ ਮੂੰਹ ਕਰਦੀ।
ਫਿਰ ਹੋਰ ਕੀ ਆ ਮੇਰੇ ਕੋਲੇ? ਹੈ ਹੀ ਨੀ ਕੁਛ ਦੇਣ ਨੂੰ ਮੇਰੇ ਕੋਲੇ ਤਾਂ।
ਸਾਰਾ ਕੁਛ ਹੈਗਾ, ਆਪਦੇ ਘਰ ਵਾਲੇ ਨੂੰ ਕੀ ਦਿੰਦੀ ਹੁੰਦੀ ਆ?
ਆਹ ਕੀ ਮਤਲਬ ਹੋਇਆ ਕਹਿਣ ਦਾ ਤੇਰਾ?
ਹੈਂ,
ਘਰ ਵਾਲੇ ਨੂੰ ਕੀ ਦਿੰਦੀ ਹੁੰਨੀ ਹੈਗੀ?
ਕਿਉਂ ਦਿੰਦੀ ਨਹੀਂ?
ਲੁੱਚਾ ਲੱਗਦਾ ਗਾ ਮੈਨੂੰ ਤਾਂ, ਤੂੰ ਵੀ ਥੋੜਾ ਜਿਹਾ ਠਰਕਾ ਹੀ ਭੋਰਦਾ ਹਨਾ।
ਆ ਹੁਣ ਹੁਣ ਲੁੱਚਾ ਹੋ ਗਿਆ ਬਾ ਨੀ ਮਾਂ ਦੀ ਧੀਏ, ਸਦਕੇ ਜਾਵਾਂ ਤੇਰੇ।
ਹਾਂ ਮੈਂ ਆਈ ਨਹੀਂ ਆਈ ਹੈਗੀ ਜਿਵੇਂ ਤੂੰ ਕਹਿ ਰਿਹਾਗਾ।
ਹੋਰ ਕਿਵੇਂ ਆਈਆਂ?
ਮੈਂ ਤਾਂ ਕੱਪੜੇ ਪੁੱਛਣ ਆਈ ਸੀਗੀ ਵੀ ਮਸ਼ੀਨ 'ਚ ਤੇਰੇ ਕੱਪੜੇ ਧੋ ਕੇ ਲੈ ਜਾ ਜਾਂ ਨਾ, ਹਾਂ ਜਾਂ ਨਾ ਕਹਿ ਦੇ।
ਫਿਰ ਮੈਂ ਕੀ ਕਿਹਾ? ਮੈਂ ਪੁੱਛਣ ਦਾ ਤਾਂ ਬਹਾਨਾ ਜਿਹਾ ਹੁੰਦਾ, ਤੂੰ ਕਿਤੇ ਮੱਲੋ ਮੱਲੀ ਲੈ ਜਾਣੀ ਹੈਗੀ ਤੂੰ।
ਉਹ ਤਾਂ ਫਿਰ ਤੈਨੂੰ ਪਤਾ ਹੀ ਹੈਗਾ, ਐਂ ਤਾਂ ਮੈਂ ਅੜੀ ਚਲਾਉਣੀ ਹੈਗੀ ਫਿਰ।
ਨਾ ਫੇਰ ਫੇਰ ਮੈਂ ਤੈਨੂੰ ਪੁੱਠਾ ਕੀ ਬੋਲ ਪਿਆ?
ਹਾਂ ਤੇ ਹੁਣ ਜਿਹੜਾ ਲਫ਼ਜ਼ ਕਿਹਾ ਤੂੰ,
ਤੈਨੂੰ ਦੇ ਤੈਨੂੰ ਦੇਣ ਨੂੰ ਕਿਹਾ ਵੀ ਭਾਈ ਮੈਨੂੰ ਵੀ ਦੇ ਦੇ ਜਿਹੜਾ ਉਸ ਘਰ ਵਾਲੇ ਨੂੰ ਦਿੰਦੀ ਹੁੰਦੀ ਆ।
ਤੈਨੂੰ ਸ਼ਰਮ ਕਿਉਂ ਨਹੀਂ ਆਉਂਦੀ?
ਕਿਉਂ?
ਤੇ ਘਰ ਵਾਲੇ ਨੂੰ ਜਿਹੜਾ ਕੁਛ ਦਿੰਨੀ, ਤੈਨੂੰ ਕਿਵੇਂ ਦੇ ਦੂੰਗੀ ਮੈਂ?
ਲੈ, ਹੱਦ ਹੋ ਗਈ। ਕਿਉਂ
ਬੁੜਾ ਠੇਰਾ ਹੋਇਆ ਪਿਆ ਗਾ, ਤੈਨੂੰ ਅਕਲ ਉਕਲ ਹੈਗੀ ਆ ਕਿ ਹੈ ਹੀ ਨਹੀਂ?
ਕਿਉਂ ਤੈਨੂੰ ਨੀ ਸੰਗ ਸ਼ਰਮ ਆਉਂਦੀ ਹੈਗੀ?
ਹਾਏ ਓਏ ਰੱਬਾ,
ਬੁੱਢੇ ਠੇਰੇ ਦਾ ਕੀ ਮਤਲਬ ਹੋਇਆ?
ਤੇ ਜੇ ਮੈਨੂੰ ਸ਼ਰਮ ਆਉਂਦੀ ਆ ਮੈਂ ਫੇਰ ਹੀ ਕਹਿਨੀ ਹੈਗੀ।
ਹੱਦ ਹੋ ਰਹੀ ਆ ਤੇਰੇ ਵਾਲੀ ਭਾਈ, ਤੂੰ ਤਾਂ ਦੇਣ ਦੀ ਮਾਰੀ ਹਾਂ ਕਰੀ ਜਾਂਦੀ ਹੈ।
ਹਾਏ ਓਏ ਰੱਬਾ,
ਇੱਥੇ ਦੁਨੀਆ ਚੰਨ ਤੇ ਬਾਕੀ ਤੂੰ ਹੱਦ ਹੋ ਗਈ, ਲੈ ਇੱਥੇ ਉਲਝੀ ਪਈ ਐ।
ਵੇ ਬਾਪੂ, ਜੇ ਨਹੀਂ ਕੱਪੜੇ ਧੋਣ ਦੇਣੇ ਨਾ ਦੇ, ਠੀਕ ਆ ਨਾ? ਆਹ ਬੰਨੇ ਤੇਰੇ ਮੂਹਰੇ ਹੱਥ, ਪਰ ਆਹ ਲਫ਼ਜ਼ ਨਾ ਮੈਨੂੰ ਬੋਲ।
ਕਿਹੜਾ?
ਮੈਂ ਕਿਵੇਂ ਦੇ ਦੂੰ ਤੈਨੂੰ? ਤੈਨੂੰ ਸ਼ਰਮ ਕਿਉਂ ਨਹੀਂ ਆਉਂਦੀ? ਘਰ ਵਾਲੇ ਨਾਲ ਮੈਂ ਧੋਖਾ ਕਿਵੇਂ ਕਰਾਂ? ਹਾਏ ਹਾਏ, ਜੇ ਉਹਨੂੰ ਪਤਾ ਲੱਗ ਗਿਆ ਮੇਰੇ ਤਾਂ ਉਹ ਗਲ ਘੋਟ।
ਅੱਛਾ, ਆਹ ਕਰ ਕਰਨ ਧੋਖਾ ਹੋ ਜਾਂਦਾ ਆ ਚੀਜ਼ ਨਾਲ।
ਤੇ ਹੋਰ ਕੀ ਆ, ਇਹ ਧੋਖਾ ਹੀ ਆ।
ਓ ਹੋ ਹੋ ਭੈਣ ਦੀ, ਫੇਰ ਤਾਂ ਮੈਂ ਵੀ ਧੋਖਾ ਕਰੀ ਜਾਂਦਾ ਗਾ।
ਪਤਾ ਮੈਨੂੰ ਉਹ ਕਿੰਨਾ ਪਿਆਰ ਕਰਦਾ।
ਕਿੱਧਰ ਪਿਆਰ ਦੀ ਗੱਲ, ਮੈਂ ਕੀ ਕਿਹਾ?
ਵੇ ਤੂੰ ਧੋਖਾ ਕਿਹਦੇ ਨਾਲ ਕਰਦਾ? ਛੜਿਆ ਮਲੰਗ ਤਾਂ ਹੈਗਾ ਗਾ।
ਹੁਣ ਤੈਨੂੰ ਮੈਂ ਮਸ਼ੀਨ ਦੇਈ ਜਾਂਦਾ ਗਾ, ਫਿਰ ਮਸ਼ੀਨ ਨਾਲ ਵੀ ਧੋਖਾ ਹੋ ਗਿਆ ਜਦੋਂ ਬਗਾਨੇ ਹੱਥਾਂ 'ਚ ਜਾਂਦੀ ਹੈ।
ਮਸ਼ੀਨ ਨਾਲ ਧੋਖਾ ਕਿਵੇਂ ਹੋ ਜਾਊਗਾ?
ਹੋਰ ਹੈ ਤਾਂ ਮੇਰੀ ਹੈ।
ਕਿਆ ਫੇਰੇ ਲੱਤੇ ਸੀ ਉਹਦੇ ਨਾਲ? ਵਿਆਹੀ ਸੀ ਤੇਰੇ ਘਰ ਵਾਲੀ ਆ ਉਹ।
ਹੋਰ
ਹਾਏ ਰੱਬਾ, ਫਿਰ ਤਾਂ ਹਰੇਕ ਚੀਜ਼ ਹੀ ਮੈਨੂੰ ਲੱਗਦਾ ਤੇਰੇ ਨਾਲ ਵਿਆਹੀ ਆ।
ਆਏ ਨੀ ਬਈ, ਤੂੰ ਹੁਣ ਤੂੰ ਆ ਲੈ, ਹੁਣ ਦੇਣ ਨਾਲ ਜੇ ਕੋਈ ਧੋਖੇ ਹੋਣ ਲੱਗ ਗਏ ਬਸ ਫੇਰ ਤਾਂ ਦੁਨੀਆ ਖਾਤਮਾ ਹੈਗੀ ਹੈ। ਤੂੰ ਰੋਟੀ ਟੁੱਕ ਦਿੰਦੀ ਨੀ ਆਪਦੇ ਘਰ ਵਾਲੀ ਨੂੰ, ਕੋਈ ਚਾਹ ਪਾਣੀ ਬਣਾ ਕੇ ਦਿੰਦੀ ਨੀ ਹੈਗੀ।
ਹਾਂ, ਉਹ ਤਾਂ ਦਿੰਨੀ ਹੈਗੀ, ਉਹ ਉਹਦੀ ਕੀ ਗੱਲ ਹੈਗੀ, ਉਹ ਤਾਂ ਤੈਨੂੰ ਵੀ ਦੇ ਦੂੰ ਮੈਂ।
ਨਾ ਹੋਰ ਕੀ ਮੰਗਦਾ ਭਾਈ ਮੈਂ?
ਹਾਏ ਰੱਬਾ, ਬਾਬਾ, ਮੈਨੂੰ ਤਾਂ ਤੂੰ ਤਾਂ ਸੰਗ ਲੱਗਣ ਲੱਗ ਗਈ, ਤੂੰ ਤਾਂ ਗੱਲਾਂ ਹੀ ਇਹੋ ਜਿਹੀਆਂ ਕਰਦਾ, ਫਿਰ ਤੂੰ ਸਿੱਧਾ ਕਹਿ ਦੇ ਨਾ ਵੀ ਮੇਰੇ ਕੁਛ ਨੀ, ਕੁਛ ਨੀ, ਕੁਛ ਨੀ, ਕੁਛ ਨੀ, ਮੈਨੂੰ ਤਾਂ ਸੰਗ ਲੱਗਦੀ ਆ ਤੇ ਬਸ ਮੇਰੇ ਕਿਹੜੀ ਝਾਕ ਕੇ।
ਹੋਰ ਕੀ ਦੇਣ ਨੂੰ ਫਿਰਦੀ ਆ ਮੈਨੂੰ? ਹੈਂ? ਨਾ ਕੀ ਕਿਹਾ? ਮੈਂ ਤਾਂ ਰੋਟੀ ਟੁੱਕ ਹੀ ਆਖਿਆ ਵੀ ਭਈ ਬ- ਬਣਾ ਕੇ ਦੇ ਦਿਆ ਕਰ ਮੈਨੂੰ, ਹੋਰ ਕੀ ਹੈ ਫਿਰ।
ਅੱਛਾ ਅੱਛਾ, ਰੋਟੀ ਫਿਰ ਠੀਕ ਆ। ਹਾਂ, ਰੋਟੀਆਂ ਮੈਂ ਬਣਾ ਦਿਆ ਕਰੂੰ, ਜੇ ਤੂੰ ਦੋ ਟਾਈਮ ਖਾ, ਦੋਨੇ ਟਾਈਮ ਆ ਕੇ ਘਰੇ ਰੋਟੀਆਂ ਬਣਾ ਜਾ ਕਰੂੰ, ਰੋਟੀ ਦੀ ਕੋਈ ਟੈਨਸ਼ਨ ਨਹੀਂ।
ਹੋਰ ਚੱਲ ਐ ਤੇ ਇੱਕ ਦੋ ਮੈਂ ਤਾਂ ਹੱਥੋਂ ਬੇਹੀ ਕਬੀ ਖਾ ਲਿਆ ਕਰੂ ਮੈਂ। ਹੋਰ ਕੀ, ਤੂੰ ਕਿੱਧਰ ਬਾਗੀ ਸੀ, ਕਿਹੜਾ ਟੈਨਸ਼ਨ ਫੜ ਲਿਆ ਤੈਂ?
ਨਹੀਂ ਨਹੀਂ, ਕੋਈ ਟੈਨਸ਼ਨ ਨਹੀਂ, ਬਸ ਕੋਈ ਉਹ ਤਾਂ ਊਈਂ ਮੈਂ ਗਲਤ ਸੋਚ ਗਈ ਸੀ ਥੋੜਾ ਜਿਹਾ।
ਹੈਂ? ਗੱਲ ਤਾਂ ਸੋਚ ਗਈ ਸੀ।
ਹਾਂ, ਗਲਤ ਸੋ ਚੱਲ ਮੈਂ ਫਿਰ ਕੱਪੜੇ ਚੱਕ ਕੇ ਲਿਆਉਣੀ ਹੈਗੀ।
ਹਾਂ, ਕੱਪੜੇ ਚੱਕ ਲਿਆ ਤੂੰ?
ਚ ਹਾਂ, ਚੰਗਾ।
ਚੱਕ ਲਿਆ। ਇਹ ਤਾਂ ਲੱਗਦਾ ਬੁੱਢੀ ਹੋਰ ਹੀ ਟੈਨਸ਼ਨ ਫੜ ਗਈ ਮੈਨੂੰ ਲੱਗਦਾ ਹਨਾ।
ਮੈਂ ਤਾਂ ਫਸ ਗਈ।
ਫੇਰ ਵੀ ਨਹੀਂ ਬੋਲੀ ਜੇ ਹਨਾ, ਧੋਖਾ ਧੋਖਾ ਹੀ ਕਰੀ, ਕੀ ਪਤਾ ਸੂਤ ਆਈ ਜਾਵੇ। ਹੈਂ, ਉਧਰ ਵੀ ਚੱਲ ਸਕਦੀ ਹੈ ਗੱਡੀ ਉਸ ਲਈ ਤੇ। ਇਹਨੇ ਕਿਹੜਾ ਕੋਈ ਉਹਦੇ ਵਾਂਗੂ ਕੁਛ ਕਿਹਾ ਕੂਹਾ ਨਹੀਂ ਤਾਂ ਇਹ ਲਾਲਾਂ ਦੀ ਜੁੱਤੀ ਜਾਤੀ ਜੀ ਜੇ ਬਾਹਲਾ ਭਟਕਦੀ। ਮੈਂ ਤਾਂ ਰੋਟੀ ਟੁੱਕ ਨੂੰ ਕਿਹਾ ਸੀ, ਹੋਰ ਪਾਸੇ ਚੱਲੀ ਗਈ। ਲੱਗਦਾ ਆਊਗਾ ਹਿਸਾਬ ਚ ਕੰਮ ਹੈ। ਰੋਟੀ ਟੁੱਕ ਤਾਂ ਕਿਹਨੇ ਖਾਣੀ ਆ, ਰੋਟੀ ਟੁੱਕ ਤਾਂ ਹੋਰ ਬੁੜੀਆਂ ਫੜਾ ਜਾਂਦੀਆਂ ਨੇ। ਰੋਟੀ ਟੁੱਕ ਨੂੰ ਆਪਾਂ ਨੂੰ ਘਾਟਾ ਹੈਗਾ, ਲੈਣ ਵਾਲੀ ਚੀਜ਼ ਲਵਾਂਗੇ ਤੂੰ ਤਾਂ ਫਿਰ ਜਿਹੜੀ ਮਿਲਦੀ ਨਹੀਂ ਹੈਗੀ ਕਿਤੇ।
ਲੈ ਇੰਨੇ ਕੀ ਇਕੱਠੇ ਕਰਕੇ ਲਈ, ਕਿਤੇ ਲਾਈਟ ਵੀ ਨਾ ਵਗ ਜੇ, ਕਿਤੇ ਸਾਰਾ ਦਿਨ ਖਰਾਬ ਹੋ ਜੇ। ਹਾਏ ਓਏ ਰੱਬਾ, ਸਰਫ ਤਾਂ ਭੁੱਲੇ ਹੀ ਮੈਂ ਘਰੇ। ਲੈ ਚੱਲ ਕੀ ਹੁੰਦਾਗਾ, ਉੱਥੋਂ ਚੱਕ ਕੇ ਪਾ ਲੂੰਗੀ। ਬੁੜੇ ਕੋਲੇ ਤਾਂ ਪੰਜ ਕਿਲੋ ਵਾਲੀ ਢੋਲੀ ਭਰੀ ਪਈ ਹੈਗੀ, ਮਸ਼ੀਨ ਕੋਲ ਹੀ ਪਈ ਹੁੰਦੀ ਹੈਗੀ, ਉੱਥੇ ਸਰਫ ਪਾ ਕੇ ਧੋ ਲਿਆਉਂਗੀ। ਐਂ ਤਾਂ ਕੁਛ ਨੀ ਕਹਿੰਦਾ ਹੈਗਾ, ਚੰਗਾ ਗਾ। ਗੱਲਾਂ ਗੱਲਾਂ 'ਚ ਹੀ ਪਤਾ ਨੀ ਕੀ ਕੁਛ ਕਹੇਗਾ, ਮੈਂ ਤਾਂ ਡਰ ਹੀ ਗਈ ਸੀ। ਗੱਲ ਕਰ, ਗਲਤ ਤਾਂ ਨੀ ਕਿਹਾ ਸੀ ਉਹਨੇ, ਤਾਂ ਰੋਟੀ ਟੁੱਕ ਕਿਹਾ ਸੀ, ਪਰ ਕਰ ਉਹਨੇ ਨਾ ਨਾ ਹੀ ਮਗਰੋਂ ਲੈਤਾ ਗਾ। ਚੱਲ ਕੀ ਹੁੰਦਾਗਾ, ਊਂ ਤਾਂ ਚੰਗਾ ਗਾ ਬੁੜਾ, ਲੈਣ ਦੇਣ ਨੂੰ ਵੀ ਵਧੀਆ ਹੈ।
ਊਂ ਤਾਂ ਧਨ ਦਾ ਤਕੜਾ ਗਾ ਵਿਚਾਰਾ ਹਨਾ, ਫੇਰ ਵੀ ਕੱਲਾ ਜਣਾ ਜਿਹੜਾ ਰਹਿ ਜਾਂਦਾ ਗਾ, ਕਿਵੇਂ ਜੀ ਲੱਗਦਾ ਹੋਊਗਾ। ਚੱਲ ਆਇਆਂਗਾ ਘੰਟਾ ਦੋ ਘੰਟੇ ਮੈਂ ਆ ਜੰਨੀ ਹੈਗੀ, ਗੱਲਾਂ ਬਾਤਾਂ ਵਧੀਆ ਮਾਰਦਾ, ਜੀ ਲੱਗ ਜਾਂਦਾ। ਵਾਹਵਾ ਕੱਲਾ ਜਿਹਾ ਰਹਿ ਜਾਂਦਾ ਗਾ। ਚੱਲ ਆਥਣ ਤੱਕ ਰਹਿ ਜਾ ਕਰੂੰਗੀ, ਨਾਲੇ ਇਹਦਾ ਜੀ ਲੱਗ ਜਾ ਕਰੂਗਾ, ਨਾਲੇ ਆ ਮੇਰਾ ਘਰ ਵਾਲਾ ਨਖੱਟੂ, ਇਹਦੇ ਤਾਂ ਮੇਰਾ ਖੜਾ ਛੁੱਟ ਜਾ ਕਰੂਗਾ, ਦਿਨ ਤਾਂ ਵਧੀਆ ਲੰਘ ਜਾ ਕਰੂ ਮੇਰਾ। ਲੈ ਬਾਹਰ ਤਾਂ ਖੁੱਲ੍ਹਾ ਹੀ ਪਿਆ ਗਾ ਮੈਨੂੰ ਤਾਂ। ਲੈ ਬੂ ਮੈਂ ਮਰ ਜਾ, ਬਾਬੇ ਨੇ ਤਾਂ ਕੱਪੜੇ ਧੋ ਧੋ ਪਾ ਰੱਖਿਆ, ਤਾਰ ਭਰ ਰੱਖੀ ਹੈਗੀ, ਕਮਾਲ ਹੋ ਗਈ। ਚੱਲ ਐਂ ਕਹਿੰਦਾ ਹੂ ਮਸ਼ੀਨ ਵੇਲੀ ਕਰਦਾ। ਬਾਬਾ ਕਿੱਧਰ ਗਿਆ? ਬਾਬਾ ਬਾਬਾ।
ਉਹ ਆ ਜਾ ਭਈ ਆ ਜਾ, ਬਾਹਰ ਕੀ ਲੱਗ ਗਈ ਤੂੰ ਤਾਂ, ਗਾਹਾਂ ਤਾਂ ਆ ਜਾ ਕਰ।
ਹਾਂ ਹਾਂ ਬਾਬਾ, ਤੂੰ ਤਾਂ ਕੱਪੜੇ ਧੋ ਕੇ ਪਾ ਵੀ ਦਿੱਤੇ ਆ ਤੇ ਬਾਹਲਾ ਹੀ ਵਧੀਆ ਕਰਿਆ। ਲੈ ਆ ਇੰਨੇ ਕੀ ਆ ਮੈਂ।
ਇਹ ਮੇਰੇ ਕੱਪੜੇ ਥੋੜੀ ਆ ਭਾਈ, ਦੇਖ ਤਾਂ ਲੈ,
ਹਾਂ, ਇਹ ਤਾਂ ਪੈਂਟਾਂ ਸ਼ਰਟਾਂ ਦੀਆਂ।
ਇਹ ਤਾਂ ਹੈ ਇਹਨਾਂ ਦੀ ਬੁੜੀ ਜੀ ਧੋ ਕੇ ਗਈ ਹੈ ਜੀ।
ਇਹ ਵੀ ਤੁਹਾਡੀ ਮਸ਼ੀਨ 'ਚ ਕੱਪੜੇ ਧੋ ਕੇ ਜਾਂਦੀ ਹੈ?
ਸਾਰੀ ਮੈਨੂੰ ਹੀ ਵੇਦ ਲੱਗਦੇ ਆ।
ਚੱਲ ਕੋਈ ਨਹੀਂ, ਮੈਂ ਤਾਂ ਥੋੜੇ ਜਿਹੇ ਅੱਜ ਤਾਂ ਨਾ ਮੈਂ ਇੱਕ ਰਜਾਈ ਦੇ ਗਲਾਫ ਲਾ ਕੇ ਲਿਆਈ ਆ, ਇੱਕ ਲੋਈ ਜੀ ਆ ਬਸ ਮੇਰੇ ਘਰ ਵਾਲੇ ਦੀ ਤੇ ਇੱਕ ਮੰਜੇ ਦਾ ਗਾ, ਦੋ ਤਿੰਨ ਕੀ ਨੇ।
ਹਾਂ, ਤੇਰਾ ਸੂਟ ਤਾਂ ਕੁੜੇ ਮੈਨੂੰ ਦੀਂਦਾ ਨਹੀਂ ਹੈਗਾ, ਉਹ ਤਾਂ ਨਹੀਂ ਕਦੇ ਗੁਆਂਢੀਆਂ ਗੁਆਂਢੀਆਂ ਦੇ ਲਿਆਈ ਤੂੰ।
ਗੁਆਂਢੀਆਂ ਦੇ ਕਿਉਂ, ਮੈਂ ਕੀ ਉਹਨਾਂ ਦੇ ਗੋਲੀ ਲੱਗੀ ਹੋਈ ਹੈਗੀ ਵੀ ਮੈਂ ਨੌਕਰ ਨਹੀਂ ਹੈਗੀ ਉਹਨਾਂ ਦੀ? ਗੁਆਂਢੀਆਂ ਦੇ ਧੋ ਕੇ ਲਿਆਉਂਗੀ ਚੱਕ ਕੇ ਮੈਂ।
ਆਹ ਤਾਂ ਪੁਰਾਣੇ ਜਿਹੇ ਲੱਗਦੇ ਕਿਤੋਂ ਚੱਕੇ ਹੋਏ, ਕਿਸੇ ਦੇ ਚੱਕ ਕੇ ਲਿਆਤੇ ਆ ਤੈਂ?
ਪੁਰਾਣੀ ਹੁੰਦੀ ਹੈਗੀ ਰਜਾਈਆਂ ਦੇ ਗਲਾਫ। ਹਾਏ ਹਾਏ, ਬਸ ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ, ਮੈਂ ਚੱਕ ਕੇ ਕਿਉਂ ਲਿਆਉਂਗੀ?
ਆਹ ਤਾਂ ਮੈਨੂੰ ਐਂ ਲੱਗਦਾ ਮੈਂ ਧੋਤੀ ਨਹੀਂ ਹੁੰਦੀ ਕਦੇ। ਕੀ ਐ,
ਫਿਰ ਉਹੀ ਤਾਂ ਕਹਿੰਦੀ ਆ, ਮੇਰੀਆਂ ਤਾਂ ਬਾਹਾਂ ਦੁਖਣ ਲੱਗ ਜਾਣਗੀਆਂ। ਮੈਂ ਆਖਿਆ ਚੱਲ ਮੈਂ ਆਖਾਂ ਮਸ਼ੀਨ 'ਚ ਧੋ ਲਿਆਉਂਦੀ ਹਾਂ, ਛੇਤੀ ਨਿਖਰ ਜੂ।
ਇੱਕ ਮੈਂ ਐਂ ਕਹਿੰਦਾ ਸੀ ਭਾਈ ਕੱਪੜੇ ਦਾ ਚੱਲ ਧੋ ਲਾ ਹਨਾ, ਪੋਚਾ ਜਿਹਾ ਲਾ ਦਾਂਦੀ ਅੰਦਰ ਜੀ।
ਹਾਂ, ਪੋਚਾ?
ਪੋਚਾ
ਹਾਏ ਹਾਏ, ਮੈਂ ਤਾਂ ਕਦੇ ਘਰੇ ਨਹੀਂ ਲਾਇਆ ਪੋਚਾ ਬਾਬਾ।
ਇੱਥੇ ਤਾਂ ਲਾ ਦੇ ਭਾਈ ਥੋੜਾ ਜਿਹਾ ਕਮਰੇ ਜੇ ਚ,
ਚੱਲ ਤੂੰ ਕਦੇ ਜਵਾਬ ਨਹੀਂ ਦਿੱਤਾ ਮੈਨੂੰ ਕੋਈ ਕੰਮ ਨੂੰ, ਕੋਈ ਗੱਲ ਨਹੀਂ, ਪੋਚਾ ਤਾਂ ਮੈਂ ਲਾ ਦੂੰਗੀ।
ਹੋਰ ਲੀੜੇ ਤਾਂ ਧੋ ਲਾ, ਚੱਲ ਕੁਛ ਨਹੀਂ ਹੁੰਦਾ
ਹਾਂ, ਵੈਸੇ ਤਾਂ ਮੈਂ ਤਾਂ ਮੇਰੇ ਘਰ ਵਾਲੇ ਤੇ ਪੋਚਾ ਲਵਾਉਣੀ ਆ ਘਰੇ, ਮੈਂ ਕਦੇ ਲਾਇਆ ਨਹੀਂ ਹੈਗਾ, ਸੱਚੀ ਦੱਸਾਂ।
ਫਿਰ ਭਾਈ ਉਹਨੂੰ ਬੋਲ ਮਾਰ ਲਾ, ਨਾਲੇ ਪੋਚਾ ਲਾ ਜੂ ਵਧੀਆ।
ਆਏ ਹੁਣ ਮੈਂ ਤਾਂ ਛੱਤਰ ਖਾਣੇ ਆਗੇ ਜੇ ਉਹਨੂੰ ਪਤਾ ਲੱਗ ਗਿਆ ਵੀ ਮੈਨੂੰ ਪੋਚਾ ਲਾਉਣ ਨੂੰ ਇੱਥੇ ਕਹਿੰਦੇ ਹੈਗੇ, ਘਰੇ ਜਾ ਕੇ ਮੇਰੀ ਗੁੱਤਨੀ ਪੱਟ ਦੂ। ਘਰੇ ਤਾਂ ਚੱਲ ਹੁਣ ਉਹੀ ਗੱਲ ਆਦਮੀ ਤੀਵੀਂ ਦਾ ਚੱਲਦਾਗਾ, ਉਹਦੇ ਚ ਭਲੇ ਹੋ ਜਾਂਦਾਗਾ ਕੰਮ ਕੋਈ ਜੇ ਕਰਵਾਉਣਾਗਾ। ਹੁਣ ਆਏ ਹੁਣ ਬਾਹਰ ਥੋੜੀ ਆ ਕੇ ਉਹ ਪੋਚੇ ਲਾਉਣ ਲੱਗਿਆ ਕਿਸੇ ਦੇ।
ਅੱਛਾ ਅੱਛਾ, ਇੱਕ ਤਾਂ ਮੇਰੀ ਪੱਗ ਪਈ ਆ ਭਾਈ ਕੱਲੀ, ਉਹ ਧੋ ਦੇ।
ਆ ਪੱਗ ਤਾਂ ਐਂ ਲੱਗਦਾ ਜਿਵੇਂ ਕੋਈ ਠਿੱਡਿਆਂ ਨਾਲ ਰੋੜ ਕੇ ਗਿਆ ਹੁੰਦਾਗਾ।
ਨਹੀਂ ਇਹ ਤਾਂ ਉਹੀ ਬਸ ਪਾਉਂਦਾ ਸੀ ਮੈਂ, ਉਹ ਭੱਜ ਗਈ ਮਾੜਾ ਜਿਹਾ, ਪਤਾ ਨਹੀਂ ਕਾਹਤੋਂ ਭੱਜ ਗਈ, ਕੀ ਗੱਲ ਹੋ ਗਈ, ਉਹ ਧੋਂਦੀ ਧੋਂਦੀ ਭੱਜ ਗਈ,
ਅੱਛਾ, ਤੇ ਆਹ ਮਸ਼ੀਨ 'ਚ ਸਰਫ ਸਰਫ ਹੈਗਾ ਵਾ?
ਪਤਾ ਨਹੀਂ ਪਾਇਆ ਪਿਆ ਉਹ ਸਾਰਾ ਉਸ ਭਾਈ, ਮੈਨੂੰ ਨਹੀਂ ਇੰਨਾ ਪਤਾ ਹੈਗਾ।
ਪਾਇਆ ਤਾਂ ਤੂੰ ਹੀ ਆ ਨਾ ਫਿਰ।
ਮੈਂ ਨਹੀਂ ਹੱਥ ਹੁੱਥ ਲਾਉਂਦਾ ਹੈਗਾ, ਅੰਦਰ ਅੰਦਰ ਕਰਦੀ ਜਾਣ ਲੱਗੀ ਤੂੰ
ਕਿਉਂ? ਆਹੋ, ਉਹ ਸੁੱਚ ਬੰਦ ਹੈਗੀ ਉਧਰੋਂ, ਸੁੱਚ ਬੰਦ ਹੈ।
ਹੈਂ। ਦੇਖ ਲੈ ਭਾਈ ਕਿਵੇਂ ਜੇ ਜੋੜੀ ਪਈ ਆ ਤਾਰ, ਹੁਣ ਮੈਂ ਰੋਜ਼ ਹੀ ਚਲਾਉਣਾ ਗਾ।
ਤੇ ਹੋਰ ਇੱਥੇ ਕੀ ਕਰਦਾ ਹੁੰਨਾਗਾ ਬੈਠਾ?
ਤੇਰੇ ਵਰਗੀ ਧੋ ਜਾਂਦੀ ਆ ਕੱਪੜੇ, ਨਾਲੇ ਧੋ ਲਾਂਦੀ ਆ, ਨਾਲੇ ਧੋ ਜਾਂਦੀ ਆ।
ਮੈਨੂੰ ਤਾਂ ਲੱਗਦਾ ਲਾਈਟ ਹੀ ਨਹੀਂ ਹੋਣੀ ਬਾਬਾ, ਲਾਈਟ ਨਹੀਂ ਆਉਂਦੀ ਹੈਗੀ ਚਲਾਉਣੀ, ਰੋਜ਼ ਤਾਂ ਚਲਾ ਕੇ ਜਾਂਦੀ ਆ, ਕੱਪੜੇ ਤਾਂ ਧੋਣੀ ਹੈਗੀ, ਹੱਦ ਕਰ ਦਾਂਗਾ ਤੂੰ ਤਾਂ।
ਤੈਨੂੰ ਚਲਾਉਣੀ ਆਉਂਦੀ ਐ? ਤੇ ਚੱਲੀ ਕਾਹਤੋਂ ਨਹੀਂ
ਦੇਖ ਲੈ ਕਈ ਵਾਰੀ ਤਾਰ ਨਾ ਹਿੱਲੀ, ਮੈਨੂੰ ਹੁਣ ਕੀ ਪਤਾ ਹੈਗਾ ਤੇਰੀਆਂ ਤਾਰਾਂ ਪੈਂਦੀਆਂ ਕਿੱਥੇ ਨੇ।
ਆ? ਮਾੜਾ ਜਿਹਾ ਸੋਟੀ ਫੜੀ।
ਬਸ ਵੇ ਬਾਬਾ, ਸਰ ਗਿਆ ਤੇਰਾ ਤਾਂ।
ਉਹ ਬੜੇ ਵਾਹਿਗੁਰੂ। ਹਾਂ, ਹੁਣ ਦੱਸ ਕੀ ਦੁੱਖ ਦੁੱਖ?
ਉਧਰੋਂ ਦੇਖ ਕੇ ਲਾਈਟ ਹੈਗੀ ਆ, ਕਿਤੇ ਲਾਈਟ ਹੀ ਨਾ ਉੱਡ ਗਈ ਹੋਵੇ। ਮੈਂ ਤਾਂ ਪਹਿਲਾਂ ਹੀ ਸੋਚੀ ਜਾਂਦੀ ਸੀ, ਮੈਂ ਕਿਤੇ ਲਾਈਟ ਵੀ ਨਾ ਵਗ ਜੇ।
ਤੈਨੂੰ ਚਲਾਉਣੀ ਨਹੀਂ ਆਉਂਦੀ, ਤੂੰ ਪੰਗੇ ਕਾਹਤੋਂ ਲੈਣੀ ਹੁੰਨੀ ਆ? ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਹੈਗੀ ਜਦੋਂ।
ਅੱਗੇ ਕਿਹੜਾ ਮੈਂ ਕਦੇ ਮਸ਼ੀਨ ਨਹੀਂ ਚਲਾਈ ਚਲਾਉਣ।
ਇੱਕ ਭਾਈ ਆਹ ਭਾਂਡੇ ਧੋ ਦੀ, ਮੇਰੇ ਤਾਂ ਯਾਦ ਆ ਗਿਆ, ਇੱਥੇ ਰਿਸ਼ਤੇਦਾਰ ਜੇ ਆਏ ਸੀਗੇ।
ਮੈਂ ਸੰਨੀ ਵੀ ਲਾ ਜੂੰਗੀ ਹੱਥ ਨੂੰ ਪਸ਼ੂਆਂ ਦੀ ਤੇਰੀ।
ਫੇਰ ਤਾਂ ਬਾਹਲੀ ਸੋਹਣੀ ਗੱਲ ਹੈਗੀ ਜੇ ਲਾ ਦੇਂਗੀ।
ਹਾਂ ਹਾਂ, ਟੋਕਾ ਵੀ ਕਰ ਜੂੰਗੀ। ਚੰਗਾ,
ਹਾਂ, ਟੋਕਾ ਕਰਦੀ ਹਨਾ, ਦਸ ਮਿੰਟਾਂ ਦਾ ਕੰਮ ਹੀ ਆ ਸਰ।
ਕਿੱਡਾ ਖੋਟਾ ਬੁੜਾ ਹੈਗਾ।
ਦੇਖੀ ਹੁਣ ਹੱਥ ਨਾ ਲਾ ਲੂਣੀ, ਮੈਂ ਛੱਡ ਦਾਂਗਾ ਇਧਰੋਂ।
ਛੱਡ ਦੇ ਕੋਈ ਨਾ,
ਚੱਲ ਵੀ
ਚੱਲ ਪੀ।
ਚੱਲ, ਚਲਾਉਣੀ ਨਹੀਂ ਆਉਂਦੀ ਤੈਨੂੰ।
ਮੈਂ ਸੋਚਦਾ ਮੈਂ ਛੱਡ ਕੇ ਆਈ ਸੀ।
ਚੱਲ, ਤੈਨੂੰ ਸੋਚਾਂ ਕਿੱਥੇ ਛੱਡਣੀਆਂ ਆਉਂਦੀਆਂ ਨੇ, ਤੂੰ ਤਾਂ ਇਕੱਲਾ ਦੇਖਣਾ ਨਹੀਂ ਹੈ।
ਚੰਗਾ, ਆ ਸੁਕਾਉਣ ਵਾਲਾ ਖਰਾਬ ਜਿਹਾ ਸੀਗਾ, ਚਲਵਾ ਲਿਆ।
ਇਹਨੂੰ ਨਾ ਹੱਥ ਲਾ, ਤੂੰ ਕੱਪੜੇ ਧੋਣ ਦੀ ਕਰ, ਇੰਨੀ ਤਾਂ ਧੁੱਪ ਪੈਂਦੀ ਹੈਗੀ ਇੱਥੇ।
ਮੈਂ ਸੁਕਾ ਕੇ ਵੀ ਲੈ ਜੂ ਜਾ ਕੇ, ਗਲਾਫ ਚੜਾਉਣਾ ਵੀ ਆ।
ਲੈ ਤੂੰ ਤਾਂ ਫੇਰ ਆਖੇਂਗੀ ਮੈਨੂੰ ਸੂਈ ਧਾਗਾ ਦੇ ਚੜਾਉਣਾਗਾ, ਇੰਨਾ ਬਿੱਲ ਨਹੀਂ ਆ ਮਚਾਉਣ ਦਿੰਦਾ ਮੈਂ।
ਹਾਂ, ਐਂ ਕਾਹਤੋਂ? ਚੰਗਾ ਫਿਰ ਮੈਂ ਤਾਂ ਪੋਚਾ ਲਾਉਂਦੀ ਨਹੀਂ, ਆਪਦੇ ਕੱਪੜੇ ਧੋ ਕੇ ਲੈ ਕੇ ਜਾਊਂ ਮੈਂ ਤਾਂ ਬੈਠੀ।
ਫਿਰ ਮੈਂ ਮਸ਼ੀਨ ਬੰਦ ਕਰ ਦਾਂਗਾ
ਨਾ ਵੇ ਬਾਬਾ, ਐਂ ਕਾਹਤੋਂ ਕਰਦਾ? ਕੋਈ ਨਾ ਕੋਈ ਨਾ,
ਫਿਰ। ਫੇਰ ਹਾਂ, ਲਾ ਪੋਚਾ ਲਾ, ਬਾਲਟੀ ਚ ਲੈ ਜਾ, ਇਸੇ ਨਾਲ ਹੀ ਲਾ ਦੀ।
ਚੰਗਾ ਲਿਆ।
ਹਾਂ, ਆਪੇ ਧੋਤੇ ਜਾਣਗੇ ਨਾਲੇ।
ਬੜਾ ਬੁੜਾ ਤਾਂ ਇਹ ਤਾਂ ਗੂੰ ਚਕਾਉਣ ਤੱਕਰ ਜਾਂਦਾ, ਕੱਪੜੇ ਕਦੇ ਧੋਣ ਆ ਗਏ ਇਹਦੇ ਨੇ।
ਚਾਹ ਚਾਹ ਪੀਂਗੀ?
ਨਾ ਬਸ ਚਾਹ ਤਾਂ ਬਸ ਰਹਿਣ ਦੇ, ਹੁਣ ਮੈਂ ਪੋਚਾ ਤਾਂ ਲਾ ਦਿੰਦੀ ਹੈਗੀ।
ਪੀ ਲਈ ਘੁੱਟ, ਦੁੱਧ ਵਾਧੂ ਬਚਿਆ ਪਿਆ।
ਹੁਣ ਅੰਦਰ ਨੂੰ ਕਿੱਧਰ ਨੂੰ ਵੜਦਾ ਜਾਂਦਾ, ਮੈਂ ਪੋਚਾ ਲਾਦਾ, ਪੈੜਾਂ ਕਰੇਗਾ।
ਚਲ ਉਹ ਤਾਂ ਕੋਈ ਗੱਲ ਨਹੀਂ, ਪੈੜਾ ਕਰਨ ਨੂੰ ਮੈਂ ਪਸ਼ੂ ਆਂਗਾ।
ਆ ਲਹਿੰਗਾ ਸਾਂਭ ਲਿਆ।
ਤੂੰ ਚਾਹ ਦੱਸ, ਜੇ ਪੀਏਂਗੀ ਫਿਰ ਤਾਂ ਬਣਾ ਲਾਂਗੇ।
ਆ ਜਾ, ਐਂ ਕਰ ਫਿਰ ਬਾਬਾ, ਤੂੰ ਬਣਾ ਚਾਹ ਤੇ ਮੈਂ ਲਾਉਣੀ ਹੈਗੀ ਪੋਚਾ।
ਹੈਂ? ਨਹੀਂ, ਮੈਨੂੰ ਤਾਂ ਬਣਾਉਣੀ ਨਹੀਂ ਆਉਂਦੀ ਚਾਹ, ਤਾਂ ਤੈਨੂੰ ਬਣਾਉਣੀ ਪਊ।
ਲੈ ਹੁਣ ਸਾਰਾ ਕੁਛ ਮੈਂ ਹੀ ਕਰ ਕਰਦਾ ਮੈਂ ਹੁਣ।
ਉਰੇ ਆ ਚੰਗਾ, ਉਰੇ ਆ, ਉਰੇ ਆ, ਉਰੇ ਆ। ਪੋਚਾ ਵੀ ਫੇਰ ਹੀ ਲਈ, ਬਹਿ ਜਾ, ਉਰੇ ਆ, ਤੈਨੂੰ ਮੈਂ ਇੱਕ ਗੱਲ ਦੱਸਦਾ।
ਆਹ ਕਿਹੜਾ ਕਮਰਾ ਤੇਰਾ? ਇਹ ਤਾਂ ਗੁਫਾ ਜੀ ਲੱਗਦੀ ਹੈ ਮੈਨੂੰ ਕੋਈ।
ਓਏ ਕਿਧਰੇ ਨਹੀਂ ਗੁਫਾ ਹੈਗੀ, ਬਹਿ ਜਾ, ਉਰੇ ਆ, ਬਹਿ, ਬੈਠ ਤਾਂ ਸਹੀ,
ਬੈ ਮੈਂ ਕੱਪੜੇ ਧੋ ਲਾਂ,
ਬਹਿ ਜਾ, ਮੈਂ ਬਹਿ ਜਾ।
ਦੇਖੀ ਬਾਹਲਾ ਚਿਰ ਲੱਗ ਜੂਗਾ ਮੇਰਾ।
ਮੈਂ ਤੈਨੂੰ ਐਂ ਕਹਿਣਾਗਾ, ਤੇਰੀ ਅੰਬੋ ਨਾ ਲੈ ਆਈਏ ਹੁਣ, ਇਕੱਲੇ ਜਾਂ ਮਖਾ ਔਖਾ ਹੁੰਦਾ ਜਾਂਦਾ ਰੋਟੀ ਟੁੱਕ ਦਾ। ਅੱਗੇ ਤਾਂ ਸਰੀਰ ਚੱਲਦਾ ਸੀਗਾ, ਭੱਜੇ ਫਿਰਦੇ ਸੀਗੇ।
ਨਾ ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ ਹੁਣ? ਜਦ ਤੱਕ ਪੰਜ ਚਾਰ ਸਾਲ ਹੋਰ ਖੜ ਜਾ, ਫੇਰ ਲੈ ਆਈ। ਇੱਥੇ ਅੰਬੋ ਖੜਾਏਗਾ ਕਾਹਦੇ ਤੇ?
ਫੇਰ ਮਖਾ ਸਾਕ ਨਹੀਂ, ਪੰਜ ਸਾਲਾਂ ਨੂੰ ਤਾਂ ਹੋਣਾ ਨਹੀਂ ਭਾਈ।
ਉਮਰ ਹੈ ਹੁਣ।
ਓਹੋ, ਮੈਂ ਤਾਂ ਐਂ ਕਹਿੰਨੀ ਆ, ਅੰਬੋ ਖੜੂ ਕਾਹਦੇ ਸਿਰ ਤੇ ਇੱਥੇ?
ਹਾਂ
ਜਦੋਂ ਵਿਆਹ ਕਰਾਉਣ ਦੀ ਤੇਰੀ ਉਮਰ ਸੀ ਉਹ ਤਾਂ ਕਰਾਇਆ ਨਾ।
ਲੈ ਲੈ, ਇੰਨੀ ਜਾਇਦਾਦ ਆ, ਐਡਾ ਵੱਡਾ ਘਰ, ਹਰ ਇੱਕ ਚੀਜ਼ ਹੈਗੀ, ਹੁਣ ਨਹੀਂ ਖੜੋ ਫੇਰ ਖੜਦੇ ਵੀ ਨਹੀਂ ਹੈਗੀ।
ਉਹੀ ਤਾਂ ਮੈਂ ਕਹਿੰਨੀ ਆ, ਇਦੋਂ ਪਹਿਲਾਂ ਤਾਂ ਕੋਈ ਖੜ ਜਾਂਦੀ, ਹੁਣ ਨਹੀਂ ਕੋਈ ਖੜਦੀ ਤੇਰੇ ਤੇ ਤਾਂ ਬਹਿ ਕੇ ਤਾਂ ਉੱਠਿਆ ਨਹੀਂ ਜਾਂਦਾ।
ਕਿਉਂ?
ਕਿਉਂ ਸ਼ਰਮ ਲਾਹੀ
ਉਹਦੇ ਨਾਲ ਕੀ ਮਸਲਾ ਬਈ, ਬੈਠਣ ਉੱਠਣ ਨਾਲ ਕੀ ਹੁੰਦਾ?
ਆਏ? ਤਾਂ ਫਿਰ ਉਹੀ ਗੱਲ, ਪਹਿਲਾਂ ਤਾਂ ਤੈਨੂੰ ਰੋਟੀ ਨੂੰ ਲਿਆ ਕੇ ਇੱਥੇ ਬਿਠਾਇਆ ਕਰੂਗੀ ਬੈੱਡਾਂ ਤੇ ਫੜ ਕੇ ਅਗਲੀ ਹੈ, ਫੇਰ ਤੈਨੂੰ ਟੱਟੀ ਫਿਰਨ ਨੂੰ ਵੀ ਚੱਕ ਕੇ ਲੈ ਕੇ ਜਾਇਆ ਕਰੂ।
ਐ ਲੈ, ਐ ਤਾਂ ਮੈਂ ਭੱਜਿਆ ਫਿਰਦਾਂਗਾ, ਐਂ ਗੱਲਾਂ ਕਿਹੜੀਆਂ ਕਰਦੀਆਂ?
ਬਸ ਕਰਿਆ ਕਰ, ਇੱਥੇ ਪੀੜੀ ਤੇ ਬਹਿ ਕੇ ਤੂੰ ਤਾਂ ਉੱਠਿਆ ਨਹੀਂ ਗਿਆ।
ਉਹਦਾ ਚਾਦਰਾ ਪੀੜੀ ਥੱਲੇ ਆ ਰਿਹਾ ਸੀਗਾ ਦਾ ਪੈਰੀ ਸੀ।
ਫਿਰ ਤਾਂ ਡੱਬਾ ਲੈ ਕੇ ਮਗਰ ਜਾਇਆ ਕਰੂਗੀ ਅਗਲੀ ਵੀ ਦੇਖਾਂ ਕਿਤੇ ਹੁਣ ਅਮ, ਬੈਠਾ ਹੋਊਗਾ ਹੱਥ ਧੋਣ ਨੂੰ ਵੀ। ਕਿਉਂ ਕਿਸੇ ਦੀ ਕਿਸਮਤ ਖਰਾਬ ਕਰਨੀ ਹੈਗੀ? ਰਹਿਣ ਦੇ, ਚੁੱਪ ਕਰਕੇ ਜਿਹੜੀ ਜ਼ਿੰਦਗੀ ਰਹਿ ਗਈ ਆਂਢੀਆਂ ਗੁਆਂਢੀਆਂ ਦੇ ਖਾ ਪੀ ਕੇ ਕੱਢ ਲੈ।
ਤੇਰੇ ਕਿਉਂ ਚਲੂਣੇ ਲੜਦੇ ਆ? ਆਂਢੀ ਗੁਆਂਢੀ ਕਦੋਂ ਕ ਦਿੰਦੇ ਨਹੀਂ ਹੈਗੇ। ਹੁਣ ਕੱਲੀ ਰੋਟੀ ਬਿਨਾ ਥੋੜੀ ਹੁੰਦਾ ਹੈਗਾ, ਸੌ ਬੰਦੇ ਨੂੰ ਚਾਹੀਦੀ ਹੁੰਦੀ ਹੈ ਚੀਜ਼।
ਲੈ, ਰੋਟੀ ਦੀ ਕੀ ਗੱਲ ਹੈ ਕਿ ਜਦੋਂ ਮੈਂ ਤੈਨੂੰ ਕਹਿ ਦਿੱਤਾ ਸੀਗਾ, ਜਿਹੇ ਜੀ ਮੇਰੇ ਘਰ ਵਾਲੇ ਨੂੰ ਰੋਟੀ ਦਿੰਨੀ ਆ, ਉਹੋ ਜੀ ਤੈਨੂੰ ਦੇ ਦਿਆ ਕਰੂ ਰੋਟੀ।
ਤੂੰ ਤਾਂ ਦੋ ਦਿਨ ਦੇਵੇਂਗੀ, ਤੀਜੇ ਦਿਨ ਸੜ ਮਾਰੇਂਗੀ, ਆਖੇਂਗੀ ਮੈਂ ਤਾਂ ਦਿੰਦੀ ਨਹੀਂ ਹੈਗੀ।
ਕੋਈ ਕਹਿੰਦੀ ਨਹੀਂ ਹੈਗੀ ਮੈਂ ਬ- ਮੇਰੇ ਨਾਲ ਲਵਾ ਦੂੰ ਕਰਾਂ।
ਆਪੋ ਆ ਪੋਚੇ ਨੂੰ ਤਾਂ ਜਰਕਦੇ ਨੇ। ਦੇਖ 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 ਦੇਖ, ਲਵਾਮਾ ਤੇਰੇ ਨਾਲ ਲਵਾਮਾ ਨਾ।
ਨਹੀਂ, ਆਏ ਨਹੀਂ। ਲੈ, ਮੈਂ ਕੀ ਕਿਹਾ?
ਕੀ ਲਵਾਮਾ ਨਾ?
ਕ- ਨਾ ਲੱਤਾ।
ਆ ਮਸ਼ੀਨ ਲਵਾ ਦਾ ਨਾ ਨਾ ਬਸ ਖੁਸ਼ ਆ।
ਮੈਂ ਮਸ਼ੀਨ ਤੇ ਕੀ ਕਰਾਉਣਾ ਗਾ ਛੇ ਹਜ਼ਾਰ ਦੀ?
ਬਥੇਰਾ ਵੱਡਾ ਗਾ, ਬਥੇਰਾ ਵੱਡਾ ਮੇਰਾ।
ਆਹੋ, ਪਤਾ ਹੀ ਹੈਗਾ ਤੇਰੇ ਦਿਲ ਦਾ ਤਾਂ ਕੰਜੂਸ।
ਹੂੰ ਲੈ,
ਦਸ ਹਜ਼ਾਰ ਦੀ ਤਾਂ ਮਸ਼ੀਨ ਆ ਜਾਂਦੀ ਹੈ ਕਿ ਉਹੀ ਗੱਲ ਦੂਜੀ ਆਟੋਮੈਟਿਕ ਆ ਜਾਂਦੀ ਆ, ਇਹ ਤਾਂ ਦੂਜੀ ਹੈਗੀ ਛੇ ਹਜ਼ਾਰ ਦੀ ਆ ਜਾਂਦੀ ਹੈਗੀ, ਇਹਦੇ ਤੇ ਨਾਲ ਲਵਾਉਣਾ ਗਾ।
ਕਿਹੜੀ ਕਿਹੜੀ? ਇਹ ਛੇ ਹਜ਼ਾਰ ਦੀ ਹੈ?
ਹਾਂ ਹੋਰ।
ਛੇ ਹਜ਼ਾਰ ਚ ਤੈਨੂੰ ਕੋਈ ਦੁਕਾਨ 'ਚ ਨਾ ਖੜਨ ਦੇਵੇ। ਤੂੰ ਕਿਹੜੀ ਗੱਲਾਂ ਕਰੀਆਂ ਨੇ, ਕਿਹੜੇ ਸਾਲਾਂ 'ਚ ਤੁਰੀ ਫਿਰਦੀ ਐ?
ਲੈ, ਮੇਰੇ ਵਿਆਹ ਵਾਲੇ ਮੇਰੇ ਘਰਦਿਆਂ ਨੇ ਦਿੱਤੀ ਸੀਗੀ, ਮੇਰੇ ਪੇਕਿਆਂ ਨੇ ਮਸ਼ੀਨ।
ਕਿੰਨੇ ਸਾਲ ਹੋ ਗਏ ਤੇਰੇ ਵਿਆਹ ਨੂੰ?
ਆਹੀ ਚਾਰ ਪੰਜ ਸਾਲ ਹੋਏ ਆ, ਕਿੰਨੇ ਕੁ ਚਿਰ ਹੋ ਗਿਆ ਹੋਰ।
ਘੰਟੇ ਬਾਅਦ ਵੱਧਦੇ ਘਟਦੇ ਰਹਿੰਦੇ ਹੈਗੇ ਰੇ, ਚੜ੍ਹਦੇ ਉਤਰਦੇ ਰਹਿੰਦੇ ਹੈਗੇ, ਘੰਟੇ ਘੰਟੇ ਚੜ੍ਹਦੇ ਉਤਰਦੇ ਰਹਿੰਦੇ ਆ।
ਘੰਟੇ? ਅੱਛਾ, ਗਾਹਾਂ ਸੋਨਾ ਇਹ ਨਾ।
ਸਿਉਣੇ ਤੋਂ ਵੀ ਮਹਿੰਗੀ ਚੀਜ਼ ਹੈ।
ਚੱਲ ਆ, ਬਾਹਲਾ ਟਾਈਮ ਲੱਗੀ ਜਾਂਦਾ ਗਾ ਮੈਨੂੰ, ਮੈਂ ਕਰ ਦਿਆਂਗੀ ਆ ਪੋਚਾ ਜਾਂ ਤਾਂ ਤੂੰ ਆ ਸੋਟੀ ਜੀ ਨਾਲ ਆਪ ਹੀ ਲਾ ਦੀ।
ਹਾਂ ਤੇ ਮੈਂ ਚੱਲ ਚੱਲ ਪੋਚਾ ਤਾਂ ਤੂੰ ਮੈਨੂੰ ਐਂ ਦੱਸ ਫਿਰ, ਫਿਰ ਅੰਬੋ ਬਾਰੇ ਕੀ ਖਿਆਲ ਹੈ ਤੇਰਾ?
ਓਹੋ ਬਾਬਾ, ਤੂੰ ਛੱਡ ਖੜਾ, ਐਸ ਉਮਰੇ ਕੀ ਕਰਾਉਣਾਗਾ ਤੂੰ ਅੰਬੋ ਨੂੰ ਲਿਆ ਕੇ?
ਹੂੰ
ਤੂੰ ਜਿਹੜਾ ਕੁਛ ਤੈਨੂੰ ਚਾਹੀਦਾ, ਜਦੋਂ ਮੈਂ ਹੈਗੀ ਹੈਗੀ, ਆਸ ਗੁਆਂਢ ਤੇ ਦੂਜੀ ਗੁਆਂਢਣ ਆ ਜਾਂਦੀ ਹੈਗੀ, ਕੰਮ ਧੰਦਾ ਹੀ ਆ, ਰੋਟੀ ਟੁੱਕ ਚਾਹੀਦਾ ਤੈਨੂੰ, ਉਹ ਮੈਂ ਆਪੇ ਦੇ ਦਿਆ ਕਰੂੰਗੀ।
ਭਾਈ ਕੋਈ ਨਹੀਂ ਦਿੰਦਾ ਹੈਗਾ।
ਨਾ ਮੇਰੇ ਤੇ ਯਕੀਨ ਨਹੀਂ ਹੈਗਾ।
ਕੇਰਾਂ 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 ਕਹਿ ਦਿੰਦਾ ਦੇ ਦੂੰ ਦੇ ਦੂੰ, ਜਦੋਂ ਐ ਮੈਂ ਮਾੜਾ ਮੋਟਾ ਜਿਹਾ ਜਿੰਨਾ ਚਿਰ ਮਿਲਦਾ ਹੋਵੇ ਠੀਕ ਹੈ। ਤੂੰ ਤਾਂ ਮੈਂ ਉਹੀ ਕਰ ਗਈ ਸੀਗੀ, ਮਾੜਾ ਜਿਹਾ ਕੀ ਹਾਸੀ ਖੇਡੀ ਕਰਤੀ, ਤੂੰ ਤਾਂ ਪੋਚਾ ਲਾਉਣੀ ਉਹ ਕਰਤੀ ਸੀ, ਨਾ ਕਰਤੀ ਸੀ, ਹੋਰ ਕੀ ਦੇ ਦੂੰਗੀ ਮੈਨੂੰ?
ਓਹੋ ਚੱਲ ਕੋਈ ਨਹੀਂ, ਕਹਿ ਤਾਂ ਚੱਲ ਮੈਨੂੰ ਪਤਾ ਨਹੀਂ ਸੀਗਾ, ਹੁਣ ਤੇਰਾ ਦੁੱਖ ਸੁਣ ਕੇ ਮੈਨੂੰ ਪਤਾ ਲੱਗਿਆ ਵੀ ਹਾਂ ਤੂੰ ਕੱਲਾ ਕਿੰਨਾ ਔਖਾਂਗਾ। ਜਦੋਂ ਮੈਂ ਹੈਗੀ ਆ ਨਾ, ਐਵੇਂ ਟੈਨਸ਼ਨ ਨਾ ਲੈ, ਜਿਹੜਾ ਕੁਛ ਚਾਹੀਦਾ ਮੈਂ ਆਪੇ ਦਊਂਗੀ, ਬਸ ਇੱਕ ਵਾਰੀ ਮੈਨੂੰ ਦੱਸ ਦਿਆ ਕਰੀ, ਠੀਕ ਆ ਨਾ? ਹੁਣ ਮੈਨੂੰ ਤੇਰੇ ਸਾਰੀ ਕਹਾਣੀ ਦਾ ਪਤਾ ਲੱਗ ਗਿਆ।
ਫਿਰ ਐਂ ਕਰ, ਮੈਂ ਨਾ ਅੱਜ ਹੱਥ ਨੇ ਕਾਪੀ ਤੇ ਲਿਖ ਕੇ ਰੱਖੂੰਗਾ, ਚੀਜ਼ਾਂ ਜਿਹੜੀਆਂ ਜਿਹੜੀਆਂ ਮੈਨੂੰ ਚਾਹੀਦੀਆਂ ਨੇ।
ਕੀ? ਚੱਲ ਕੋਈ ਗੱਲ ਨਹੀਂ, ਕਾਪੀ ਤੇ ਲਿਖ ਲਈ।
ਉਹ ਤੂੰ ਉਹ ਤੂੰ ਦੇ ਦੇ ਮੈਨੂੰ।
ਬੇਸ਼ੱਕ ਉਹ ਤਾਂ ਤੇਰੇ ਦਿਲ 'ਚ ਹੀ ਲਿਖੀਆਂ ਹੋਈਆਂ ਨੇਗੀਆਂ, ਤੈਨੂੰ ਪਤਾ ਹੀ ਆ ਵੀ ਤੇਰੇ ਕੀ ਕੰਮ ਧੰਦੇ।
ਉਹ ਤਾਂ ਮੈਨੂੰ ਐ ਕਹਿਣੀਆਂ ਵੀ ਔਖੀਆਂ ਲੱਗਦੀਆਂ ਨੇ।
ਚੰਗਾ ਚੱਲ, ਜਿਵੇਂ ਮਰਜ਼ੀ ਕਹਿੰਦੀ ਆ। ਚੱਲ ਮੈਂ ਹੁਣ ਨਾ ਲੇਟ ਵਾਲੀ ਹੋ ਜੂ, ਕੱਪੜਿਆਂ ਨੂੰ ਵੀ ਗੇੜਾ ਆ ਗਿਆ ਹੋਊਗਾ।
ਹਾਂ, ਚੰਗਾ ਚੰਗਾ, ਲਾ ਦੇ, ਲਾ ਦੇ, ਲਾ ਦੇ।
ਮੈਂ ਲੈ ਪੋਚਾ ਜਾ ਲਾ ਹੀ ਦਿੰਨੀ ਆ। ਹਾਂ, ਡੰਗ ਜੀ ਤੇ ਤੇ ਮੈਂ ਬਹਿ ਕੇ ਤਾਂ ਮੈਥੋਂ ਲੱਗਦਾ ਨਹੀਂ।
ਲੈ ਲਾ, ਲੈ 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 ਲੈ।
ਹੋਰ ਇਹਦੇ ਥੱਲੇ ਬਹਿ ਕੇ ਮੈਥੋਂ
ਦੇਖ ਕੇ ਲਈ, ਦੇਖ ਕੇ ਲਈ ਡੰਗ।
ਆਏ ਹੁਣ ਮੈਂ ਤਾਂ ਪੋਚਾ ਲਾਉਣਾ ਕਾਹਦੇ, ਖੜੀ ਖੜੀ ਲਾ ਦੂੰਗੀ, ਮੇਰੀ ਵੀ ਟੂਹੀ ਦੁਖਦੀ ਆ।
ਨਹੀਂ ਐ ਨਹੀਂ ਮਗਾ, ਉਹ ਆ ਹੱਥ ਉੱਥ ਚ ਨਾ ਵੱਜੇ, ਪਾਂ ਕੋਈ ਵਿੱਚ ਵਿੱਚ ਵੜ ਜੇ, ਹੁੰਦੀ ਐ ਇੱਕ ਅੱਧੀ।
ਕਿਉਂ, ਇਹ ਚ ਕਿਹੜਾ ਸਿਲਤਾਂ ਨਹੀਂ ਆ? ਹੂੰ ਮੈਂ ਬਸ ਕਰਿਆ ਕਰ ਬਾਬਾ, ਮਸ਼ਕਰੀਆਂ ਕਰਦਾ ਰਹਿੰਦਾ।
ਐਵੇਂ ਔਖੀ ਹੋਈ ਬਣੂਗਾ ਕੰਮ ਜਾਂ ਹੱਥ ਜਾਂ ਤਾਂ ਧਰਾਉਂਦੀ ਐ, ਲਾਲਚ ਜਾਂ ਹੋਰ ਦੇਈਏ ਇਹਨੂੰ ਹਨਾ, ਬਹਾਨਾ ਜਾਂ ਵਧੀਆ ਮਿਲ ਗਿਆ ਸੀ ਬੋਆ। ਹੁਣ ਦੇਖਦੇ ਆਂ ਚੱਲ ਕੀ ਕਹਿੰਦੀ ਆ, ਕੀ ਖੋਰੇ ਕੀ ਪਤਾ ਲੋਟ ਆਈ ਜਾਵੇ ਇੱਧਰ ਜੇ ਨੂੰ ਜਾ ਕੇ ਉੱਧਰਲੇ, ਜਦੋਂ ਉੱਧਰਲੇ ਕਮਰੇ 'ਚ ਜਾਊਗੀ ਉਦੋਂ ਮਾਰਦੇ ਆ ਖੋ ਜੱਫਾ ਕੱਟ ਦਾਂਗੇ।